ਕਹਿੰਦੇ ਵੀ ਇੱਕ ਟਾਈਮ ਪੰਜਾਬ ਦੇ ਲੋਕ, ਪੰਜਾਬ ਦੇ ਸਿੰਘ ਗਜਨੀ ਦੇ ਬਾਜ਼ਾਰਾਂ 'ਚੋਂ ਕੁੜੀਆਂ ਨੂੰ, ਧੀਆਂ ਭੈਣਾਂ ਨੂੰ, ਮਾਵਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਆ ਤੇ ਅੱਜ ਖੁਦ ਆਪਦੀਆਂ ਭੈਣਾਂ ਨੂੰ ਰੀਲਾਂ 'ਤੇ ਨਚਾ ਕੇ ਤੇ ਆਪਦੀਆਂ ਘਰ ਵਾਲੀਆਂ ਨੂੰ ਰੀਲਾਂ 'ਤੇ ਨਚਾ ਕੇ ਤੇ ਪੈਸੇ ਕਮਾ ਰਹੇ ਆ ਤੇ ਖੁਦ ਪੰਜਾਬ ਗਜਨੀ ਦਾ ਬਾਜ਼ਾਰ ਬਣ ਗਿਆ। ਇਹ ਅੱਜ ਕਹਾਵਤ ਸਿੱਧ ਹੋ ਗਈ ਆ ਤੇ ਪਿੰਡ ਪਿੰਡ ਰੀਲਾਂ ਬਣਾ ਕੇ ਆਪਦੀਆਂ ਭੈਣਾਂ ਨਾਲ, ਆਪਦੀਆਂ ਮਾਵਾਂ ਨਾਲ ਤੇ ਆਪਦੀਆਂ ਘਰ ਵਾਲੀਆਂ ਨਾਲ ਗਜਨੀ ਦਾ ਬਾਜ਼ਾਰ ਕਹਾਉਣ 'ਚ ਸਿੱਧ ਹੋ ਰਹੇ ਆ। ਤੇ ਆਪਾਂ ਕਰਦੇ ਹਾਂ ਸ਼ੁਰੂ ਵੀਡੀਓ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ ਤੇ ਨਾਲ ਬੈਲ ਆਈਕਨ ਵਾਲਾ ਬਟਨ ਆਊਗਾ ਤੇ ਉਹਨੂੰ ਕਲਿੱਕ ਕਰ ਲਿਓ, ਹਰ ਨੋਟੀਫਿਕੇਸ਼ਨ ਵੀਡੀਓ ਤੁਹਾਡੇ ਤੱਕ ਪਹੁੰਚ ਜਾਊਗਾ। ਤੇ ਅੱਜ ਆਪਾਂ ਗੱਲ ਕਰਨੀ ਸੀ ਜਿਹੜੇ ਵੀਰ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਸਟਾਰ ਬਣਦੇ ਆ, ਫੋਕੇ ਸਟਾਰ, ਜਿੱਦਾਂ ਕੱਪੜੇ ਮੰਗੇ ਮੰਗਵੇਂ ਪਾ ਕੇ, ਗੱਡੀਆਂ ਮੰਗਵੀਆਂ ਲੈ ਕੇ, ਕਈਆਂ ਨੇ ਮਿਹਨਤਾਂ ਨਾਲ ਵੀ ਲਈਆਂ ਚੰਗੇ ਕੰਮ ਕਰਕੇ। ਕਈ ਕੁੜੀਆਂ ਵੀ ਚੰਗੀਆਂ ਹੈਗੀਆਂ ਜੋ ਚੰਗੀਆਂ ਪੱਤਰਕਾਰ ਆ, ਚੰਗੀਆਂ ਵੀਡੀਓ ਬਣਾਉਂਦੀਆਂ ਵਾ, ਕੋਈ ਜਾਣਕਾਰੀ, ਡਾਕਟਰੀ ਜਾਣਕਾਰੀ ਦਿੰਦੀਆਂ। ਕਈਆਂ ਨੇ ਆਪਣੇ ਆ ਸਟੱਡ ਫਾਰਮ ਖੋਲ੍ਹਿਆ, ਕਈਆਂ ਨੇ ਬੱਕਰੀ ਫਾਰਮ ਖੋਲ੍ਹੇ ਆ, ਕਈਆਂ ਨੇ ਮੁਰਗੀ ਫਾਰਮ ਖੋਲ੍ਹੀਆਂ। ਕੁੜੀਆਂ ਬਹੁਤ ਜਿਹੜੀਆਂ ਮਿਹਨਤ ਕਰਦੀਆਂ ਪਈਆਂ। ਕੋਈ ਆ ਜਿਹੜੀਆਂ ਆਪਣੀਆਂ ਆ ਵੈਲਡਿੰਗ ਵਾਲੀਆਂ ਕੁੜੀਆਂ ਵਾ, ਇਹ ਆਪਦੀਆਂ ਮਿਹਨਤ ਵਿਖਾਉਂਦੀਆਂ ਵਾ ਅਤੇ ਆਪਦੀਆਂ ਮਿਹਨਤ ਕਰਕੇ ਸੋਸ਼ਲ ਮੀਡੀਆ ਦੇ ਸਟਾਰ ਵੀ ਬਣੀਆਂ ਵਾ ਅਤੇ ਚੰਗੇ ਅਵਾਰਡ ਵੀ ਪੈਦਾ ਕੀਤੇ। ਅਤੇ ਕਈ ਵੀਰ ਮੇਰੇ ਨੱਚ ਕੇ ਨੱਚ ਕੇ ਪੈਸਾ ਕਮਾ ਰਹੇ ਆ ਅਤੇ ਆਪਦੀਆਂ ਭੈਣਾਂ ਨਾਲ ਵੀ ਕਿਤੇ ਪਤਾ ਨਹੀਂ ਜਿੱਥੇ ਜੀਅ ਕਰਦਾ ਉੱਥੇ ਕੈਮਰਾ ਖੋਲ੍ਹ ਕੇ ਰੋਡ 'ਤੇ ਬਹਿ ਜਾਂਦੇ ਆ ਅਤੇ ਨੱਚੀ ਜਾਂਦੇ ਆ ਅਤੇ ਨੱਚ ਨੱਚ ਕੇ ਗਜਨੀ ਦਾ ਬਾਜ਼ਾਰ ਕਹਾਉਣ 'ਚ ਪੰਜਾਬ ਨੂੰ ਸਿੱਧ ਕਰ ਰਹੇ ਆ। ਇਸੇ ਕਰਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਿਆ ਕਰੋ, ਇਹ ਇਹਨਾਂ ਦੀ ਫੋਕੀ ਸ਼ੋਹਰਤ ਆ। ਤੇਰੇ ਮੇਰੇ ਵਰਗੇ ਤੋਂ ਕੱਪੜੇ ਮੰਗਵੇਂ ਪਾ ਕੇ ਜਾਂ ਮਹਿੰਗੇ ਬ੍ਰੈਂਡ ਦੇ ਕੱਪੜੇ ਕਿਰਾਏ 'ਤੇ ਲੈ ਕੇ ਜਾਂ ਮਹਿੰਗੀਆਂ ਗੱਡੀਆਂ ਕਿਰਾਏ 'ਤੇ ਲੈ ਕੇ ਅਤੇ ਕਿਸੇ ਦੇ ਘਰੇ ਵੀਡੀਓ ਬਣਾ ਕੇ ਜਾਂ ਕਿਸੇ ਦੇ ਘਰ ਦੇ ਅੱਗੇ ਵੀਡੀਓ ਬਣਾ ਲੈਂਦੇ ਆ ਜਾਂ ਚੰਗੀ ਲੋਕੇਸ਼ਨ ਵੇਖ ਲੈਂਦੇ ਆ, ਉੱਥੋਂ ਵੀਡੀਓ ਬਣਾ ਲੈਂਦੇ ਆ। ਅਤੇ ਅੱਜ ਕੱਲ੍ਹ ਏ ਆਈ ਚੱਲਿਆ ਵਾ, ਉਹਦੇ ਥਰੂ ਐਡਿਟ ਕਰਕੇ ਵੀਡੀਓ ਪਾ ਦਿੰਦੇ ਅਤੇ ਆਪਣੇ ਘਰਾਂ 'ਚ ਅੱਜ ਕੱਲ੍ਹ ਲੜਾਈਆਂ ਪੈ ਰਹੀਆਂ, ਜਿਨ੍ਹਾਂ ਕਰਕੇ ਹਰੇਕ ਘਰੇ ਰੀਲਾਂ ਬਣਾਉਣ ਦੇ ਸੰਬੰਧ ਵਿੱਚ, ਵੀਡੀਓ ਬਣਾਉਣ ਦੇ ਸੰਬੰਧ ਵਿੱਚ ਲੜਾਈ ਪੈ ਰਹੀ ਹੈ। ਇਸੇ ਕਰਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ, ਆਪਦੇ ਘਰੇ ਲੜਾਈ ਨਾ ਪਾਓ। ਇਹ ਸਭ ਚੀਜ਼ਾਂ ਇਹਨਾਂ ਦੀਆਂ ਫੇਕ ਆ ਅਤੇ ਆਪਦੀਆਂ ਭੈਣਾਂ ਨੂੰ ਲੈ ਕੇ ਇਹ ਪ੍ਰਮੋਸ਼ਨ ਕਰਨ ਚੱਲ ਜਾਂਦੇ ਆ ਕਿਸੇ ਦੇ ਕੰਮਾਂ ਵਿੱਚ। ਪੰਜਾਹ ਪੰਜਾਹ ਉੱਥੇ ਬੰਦੇ ਖੜ੍ਹੇ ਹੁੰਦੇ ਅਤੇ ਵਿੱਚ ਆਪਦੀ ਭੈਣ ਉੱਥੇ ਖਿਲਾਰੀ ਹੁੰਦੀ ਆ, ਇਹਨਾਂ ਦੀ ਫਲਾਨੀ ਇਹ ਟਾਇਲ ਬੜੀ ਸੋਹਣੀ ਆ, ਇਹ ਫਲਾਨਾ ਸਮਾਨ ਵੇਚਦੇ ਆ ਅਤੇ ਉਹ ਮਸ਼ਹੂਰੀ ਕਰਦੇ ਹੁੰਦੇ ਆ। ਅਤੇ ਇਹ ਵੀਡੀਓ ਤੁਹਾਨੂੰ ਪਤਾ ਹੀ ਆ ਕਿੱਥੋਂ ਸ਼ੁਰੂ ਕਰਦੇ ਹੁੰਦੇ ਆ ਅਤੇ ਇਹ ਹੁਣ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਵੀਡੀਓ ਕਿੱਥੋਂ ਸ਼ੁਰੂ ਕਰਦੇ, ਇਸੇ ਕਰਕੇ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ। ਇਹ ਸਭ ਦੀਆਂ ਫੋਕੀਆਂ ਸ਼ੋਹਰਤਾਂ ਵਾ, ਨਹੀਂ ਤਾਂ ਇਹਨਾਂ ਦੇ ਘਰੇ ਜਾ ਕੇ ਵੇਖ ਲਿਆ ਕਰੋ ਇਹ ਕਿੱਡੇ ਕੁ ਸਟਾਰ ਆ। ਇੱਕ ਇੱਕ ਕੁੜੀ ਪੰਜ ਪੰਜ ਵਿਆਹ ਕਰਾਈ ਫਿਰਦੀ ਆ ਸੋਸ਼ਲ ਮੀਡੀਆ ਸਟਾਰ ਬਣਨ ਕਰਕੇ। ਥੋੜ੍ਹਾ ਜਿਹਾ ਗੁਰੇਜ਼ ਕਰੋ ਅਤੇ ਥੋੜ੍ਹੀ ਜਿਹੀ ਸਮਝ ਰੱਖੋ, ਲੰਬੀ ਸੋਚ ਰੱਖਿਆ ਕਰੋ। ਜੇ ਤੁਸੀਂ ਅੱਜ ਵੀਡੀਓ ਬਣਾ ਰਹੇ ਆ, ਕੋਈ ਗਲਤ ਚੀਜ਼ ਕਰ ਰਹੇ ਆ, ਤਾਂ ਦਸਾਂ ਸਾਲਾਂ ਨੂੰ ਉਹ ਤੁਹਾਡੇ ਬੱਚੇ ਨੂੰ ਜਦੋਂ ਪਤਾ ਲੱਗੀ, ਕੋਈ ਵੀ ਚੀਜ਼ ਮਾੜੀ ਆ ਤੁਹਾਡੇ ਬੱਚੇ ਨੂੰ ਪਤਾ ਲੱਗੀ ਅਤੇ ਉਹ ਘਰੇ ਅਤੇ ਉਹ ਘਰੇ ਜਦੋਂ ਆਊਗਾ ਤਾਂ ਤੁਹਾਨੂੰ ਪੁੱਛੂਗਾ ਅਤੇ ਉਹਦਾ ਘਰੇ ਵੜਨ ਨੂੰ ਜੀਅ ਨਹੀਂ ਕਰਨਾ ਅਤੇ ਮਰਨ ਨੂੰ ਉਹਨੂੰ ਥਾਂ ਨਹੀਂ ਲੱਭਣੀ। ਅਤੇ ਉਹ ਮਰਿਆ ਹੀ ਤੁਰਿਆ, ਜਿੱਦਾਂ ਆਪਾਂ ਕਹਿੰਦੇ ਨਹੀਂ ਵੀ ਜਿਉਂਦਾ ਹੀ ਇਹ ਲਾਸ਼ ਬਣ ਗਿਆ ਅੱਜ ਕੱਲ੍ਹ। ਇਸੇ ਕਰਕੇ ਥੋੜ੍ਹਾ ਜਿਹਾ ਕੋਈ ਵੀ ਚੀਜ਼ ਗਲਤ ਕਰਨ ਲੱਗਿਆਂ, ਕਿਤੇ ਜਾਣ ਲੱਗਿਆਂ ਜਾਂ ਮਾੜੇ ਰਿਸ਼ਤੇਦਾਰ ਕੋਲ ਜਾਣ ਲੱਗਿਆਂ ਥੋੜ੍ਹਾ ਜਿਹਾ ਸੋਚਿਆ ਕਰੋ, ਇਹ ਤੁਹਾਡੇ ਅਗਾਂਹ ਬੱਚਿਆਂ 'ਤੇ ਕੀ ਪ੍ਰਭਾਵ ਪਾਊਗੀ। ਆਪਾਂ ਪੈਰ ਪੱਟਦੇ ਹਾਂ, ਚੱਲ ਕੋਈ ਨਹੀਂ, ਕੱਲ੍ਹ ਨੂੰ ਕੀ ਹੋਊਗਾ ਵੇਖੀ ਜਾਊਗੀ। ਇਹ ਇੱਦਾਂ ਨਹੀਂ ਹੁੰਦਾ। ਇਸੇ ਕਰਕੇ ਆਪਾਂ ਆਲੇ ਦੁਆਲੇ ਵੀ ਵੇਖ ਲਈਏ, ਕੋਈ ਚੀਜ਼ ਮਾੜੀ ਕਰਦਾ ਪਿਆ ਅਤੇ ਉਹਦੇ ਅੱਜ ਕੱਲ੍ਹ ਬੱਚੇ ਕਿਹੜੀ ਸਥਿਤੀ 'ਚੋਂ ਲੰਘਦੇ ਹੋਏ ਆ। ਆਪਾਂ ਵੀ ਗੱਲ ਕਰਦੇ ਹੁੰਦੇ ਯਾਰ, ਇਹਦਾ ਫਲਾਨਾ ਪਿਓ ਤਾਂ ਐਂ ਸੀ, ਇਹਦੀ ਫਲਾਨੀ ਭੈਣ ਐਂ ਸੀ, ਇਹਦੀ ਫਲਾਨੀ ਮਾਂ ਐਂ ਸੀ। ਇਸੇ ਕਰਕੇ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ। ਕੱਲ੍ਹ ਨੂੰ ਤੁਸੀਂ ਵੀ ਇਹ ਗਲਤ ਕੰਮ ਕਰਕੇ ਗੱਡੀਆਂ ਕੋਠੀਆਂ ਕਾਰਾਂ ਪਾ ਲਓਗੇ ਅਤੇ ਰਹਿਣਾ ਕਿਹਨਾਂ ਨੇ? ਬੱਚਿਆਂ ਨੇ ਰਹਿਣਾ ਵਾ। ਅਤੇ ਉਹਨਾਂ ਬੱਚਿਆਂ ਨੂੰ ਕੱਲ੍ਹ ਨੂੰ ਤੁਸੀਂ ਮਰ ਜਾਓਗੇ, ਕੱਲ੍ਹ ਨੂੰ ਤੁਸੀਂ ਇਸ ਦੁਨੀਆ 'ਤੇ ਨਹੀਂ ਹੋਵੋਗੇ, ਤਾਂ ਕੱਲ੍ਹ ਨੂੰ ਤੁਹਾਨੂੰ ਬੱਚਿਆਂ ਨੂੰ ਮਿਹਣੇ ਵੱਜਣਗੇ ਵੀ ਤੇਰੀ ਭੈਣ ਐਂ ਕਰਦੀ ਸੀ, ਤੇਰਾ ਪਿਓ ਐਂ ਕਰਦਾ ਸੀ ਅਤੇ ਤੇਰੀ ਮਾਂ ਐਂ ਕਰਦੀ ਸੀ। ਇਸੇ ਕਰਕੇ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਕੋਈ ਜਿਹੜੇ ਸੋਸ਼ਲ ਮੀਡੀਆ 'ਤੇ ਨਹੀਂ ਉਹ ਵੀ ਗਲਤ ਕੰਮ ਕਰਦੇ ਆ, ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ। ਅਤੇ ਮੈਂ ਐਂਡ 'ਤੇ ਇਹੀ ਕਹਿਣਾ ਚਾਹੁੰਦਾ ਵੀ ਥੋੜ੍ਹਾ ਜਿਹਾ ਪੈਸੇ ਪਿੱਛੇ ਨਾ ਭੱਜੋ, ਥੋੜ੍ਹੀ ਜਿਹੀ ਇੱਜ਼ਤ ਦੀ ਰੋਟੀ ਖਾਣੀ ਸਿੱਖੋ, ਜੋ ਤੁਹਾਡੀ ਆਂਢ ਗੁਆਂਢ ਅਤੇ ਪਿੰਡ 'ਚ ਸ਼ੋਭਾ ਹੋਵੇ। ਅਤੇ ਕੋਈ ਵੀ ਕੋਈ ਚੀਜ਼ ਗਲਤ ਕਰਦਾ ਤਾਂ ਉੱਥੋਂ ਥੋੜ੍ਹਾ ਜਿਹਾ ਸਾਈਡ 'ਤੇ ਹੋ ਜਾਇਆ ਕਰੋ ਅਤੇ ਆਪਦਾ ਇਕੱਲੇ ਰਹਿ ਕੇ ਜ਼ਿੰਦਗੀ ਗੁਜ਼ਾਰੋ, ਸੋਹਣੀ ਆ। ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।